ਬੀਤੇ ਦਿਨੀ ਗੁਰਦਾਸਪੁਰ ਦੇ ਕਸਬਾ ਸ੍ਰੀ ਹਰਗੋਬਿੰਦਪੁਰ ਦੇ ਪਿੰਡ ਮਚਰਾਵਾ ਵਿਖੇ ਡੈਰੀ ਦੇ ਬਾਹਰ ਅੱਗ ਸੇਕ ਰਹੇ ਨੌਜਵਾਨ ਤੇ ਤਿੰਨ ਬਾਈਕ ਸਵਾਰ ਗੋਲੀਆਂ ਚਲਾ ਕੇ ਫਰਾਰ ਹੋ ਗਏ ਸਨ ਜਿਨ੍ਹਾਂ ਚੋਂ ਇੱਕ ਰਾਜਵੀਰ ਨਾਂ ਦਾ ਨੌਜਵਾਨ ਪੁਲਿਸ ਵੱਲੋਂ ਹਥਿਆਰ ਸਮੇਤ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਹੁਣ ਗੋਲੀ ਚਲੋਣ ਵਾਲੇ ਮੇਨ ਸ਼ੂਟਰ ਅਮਨ ਨਾਮ ਦੇ ਨੌਜਵਾਨ ਨੂੰ 550 ਗ੍ਰਾਮ ਹੈਰੋਇਨ ਸਮੇਤ ਸ੍ਰੀ ਹਰਗੋਬਿੰਦਪੁਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਪ੍ਰੈਸ ਕਾਨਫਰੰਸ ਕਰਾ ਜਾਣਕਾਰੀ ਦਿੰਦੇ ਆ ਡੀਐਸਪੀ ਹਰਕ੍ਰਿਸ਼ਨ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਹਨਾਂ ਤੋਂ ਆਪਾਂ ਸਦੀਪ ਪੁਲਿਸ ਪਾਰਟੀ ਜਿਹਦੇ ਨਿਗਰਾਨੀ ਕੁਮਰ ਸਿੰਘ ਸਬ ਇੰਸਪੈਕਟਰ ਉਹ ਲਾਸਟ ਵਾਰ ਪੜੇ ਪਰਸਾਂ ਦੇ ਸੰਬੰਧ ਵਿੱਚ ਏਰੀਆ ਵਿੱਚ ਘੁਮਰੀ ਸੀ ਮੰਡੀ ਦੇ ਵਿੱਚੋਂ ਉਹਨਾਂ ਨੂੰ ਇੱਕ ਬੰਦਾ ਦਿਖਾਈ ਦਿੱਤਾ ਜਿਹਨੂੰ ਸ਼ੱਕ ਦੇ ਬਨਾਤੇ ਰੋਕਿਆ ਉਨੇ ਆਪਣਾ ਨਾਮ ਅਮਨ ਅਮਨਦਰ ਸਰ ਜੋ ਕਿ ਅਗਵਿੰਦਪੁਰ ਦਾ ਰਹਿਣੇ ਵਾਲਾ ਜਦੋਂ ਉਹਦੀ ਬੈਗ ਦੀ ਤਲਾਸ਼ੀ ਕੀਤੀ ਤੇ ਉਹਦੇ ਬੈਗ ਦੇ ਵਿੱਚੋਂ 550 ਗ੍ਰਾਮ ਦੀ ਰੋਡ ਨਮਰਾਮ ਜੋ ਅਸੀਂ ਮੁਕਤਮਾ ਦਰਜ ਕਰਕੇ ਜਿਹੜੀ ਤਤਤੀਸ਼ੂ ਸ਼ੁਰੂ ਕਰ ਦਿੱਤੀ ਹੈ ਇਹ ਅਮਨ ਉਹੀ ਵਿਅਕਤੀ ਆ ਜਿਸਨੇ ਕੁਝ ਕਿਤਾਬਾਂ ਨੇ ਪਹਿਲਾਂ ਵਿਚਰਾਮਾ ਵਿੱਚ ਇੱਕ ਵਿਅਕਤੀ ਸੀ ਗੋੜੀ ਚਲਾ ਕੇ ਇਹਨੂੰ ਜ਼ਖਮੀ ਕਰ ਦਿੱਤਾ ਸੀ ਤੇ ਸਾਡੀ ਪੁਲਿਸ ਪਾਰਟੀ ਇਹਦੇ ਮਗਰ ਲੱਗੀ ਹੋਈ ਸੀ ਐਸ ਐਚਓ ਵਿਕਰਮ ਅਤੇ ਦੀ ਪਾਰਟੀ ਕਾਫੀ ਮਸਤਿਹਰ ਸੀ ਇਹਨੂੰ ਪੜਨ ਦੇ ਪਰੰਤੂ ਇਹ ਸਾਡੇ ਕੋਲ ਇਹ ਪਹਿਲਾਂ ਵੀ ਸਾਨੂੰ ਥੋੜੀ ਜਿਹੀ ਇਨਫਰਮੇਸ਼ਨ ਸੀ ਕਿ ਇਹ ਐਨਡੀ ਦਾ ਕੰਮ ਕਰਦਾ ਹੈ ਤੇ ਇਹ ਹੁਣ ਸਾਡੇ ਅੱਗੇ ਆ ਗਿਆ ਇਹਦਾ ਅਸੀਂ ਰਿਮਾਂਡ ਲਿਆ ਉਹਨੇ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਜਿਹੜਾ ਥਿਰੋ ਨੇ ਇਹ ਕਿੱਥੋਂ ਲੈ ਕੇ ਆਇਆ ਅਤੇ ਅੱਗੇ ਇਹ ਕਿੱਥੇ ਸਪਲਾਈ ਕੀਤੀ ਕਰਨੀ ਅਤੇ ਖਨਾਰੀ ਅਸੀਂ ਜਿਹੜਾ ਸਾਡਾ 307 ਦੇ ਚੱਲੂ ਤੁਸੀਂ ਕਰਦੇ ਆ ਇਹਨੇ ਇੱਕ ਆਪਣੇ ਮਜਰਾਮਾ ਵਿੱਚ ਇੱਕ ਬੰਦੇ ਨੂੰ ਪੂਰੀਆਂ ਮਾਰ ਪਾ ਰਹੀਆਂ ਸੀ ਉਹ ਵੀ ਚੰਗੀ ਕਰ ਗਿਆ ਸੀ ਇਸ ਨਾਲ ਦੇ ਪਹਿਲੇ ਅਸੀਂ ਦੋ ਬੰਦੇ ਫੜ ਲਏ ਜਿਹਦੇ ਵਿੱਚ ਇੱਕ ਸੋਨੂ ਨਾਮ ਦਾ ਵਿਅਕਤੀ ਜੋ ਦਿੱਤੀ ਰੋਹਾ ਕਰ ਰਹਿਣਾ ਵਾਲਾ ਉਹ ਜੇਲ੍ਹ ਦੇ ਵਿੱਚ ਅੰਦਰ ਸੀ ਉਹਦੇ ਜਦੋਂ ਇਹ ਪਹਿਲਾਂ ਕਿਸੇ ਕੇਸ ਵਿੱਚ ਆਪਣਾ ਜਿਹੜਾ ਰਾਜਵੀਰ ਨਾਂ ਦਾ ਵਿਅਕਤੀ ਵਜੀ ਗ੍ਰਿਫਤਾਰ ਕੀਤਾ ਉਹ ਪਹਿਲਾਂ ਜਦੋਂ ਜੇਲ੍ਹ ਗਿਆ ਤਾਂ ਉਸੇ ਦਾ ਕੰਟੈਕਟ ਹੋ ਗਿਆ ਅਤੇ ਜਿਹੜਾ ਸੋਨੂ ਨੇ ਇਸ ਤਰ੍ਹਾਂ ਆਪਣਾ ਜਿਹੜਾ ਮਚਰਾਵਾ ਵਾਲਾ ਵਿਅਕਤੀ ਆ ਉਹਨੇ ਗੋਲੀਆਂ ਮਾਰਨ ਲਈ ਉਸਕਾ ਜੋ ਇਹਦੇ ਵਿੱਚ ਆਪਣਾ ਇਹ ਪਠਾਨ ਇੱਕ ਰਾਜਵੀਰ ਤੇ ਇੱਕ ਚੋਬਰ ਨਾਂ ਦੇ ਵਿਅਕਤੀ ਨੇ ਉਹਨੂੰ ਗੋਲੀਆਂ ਮਾਰ ਕੇ ਚੱਕੀ ਕੀਤਾ ਸੀ ਹੁਣ ਚੋਬਰ ਜਿਹੜਾ ਉਹ ਸੀ ਗ੍ਰਿਫਤਾਰ ਕਰਨਾ ਸਾਡੇ ਗ੍ਰਿਫਤਾਰ ਗਿਰਸ ਤੋਂ ਬਾਹਰ ਸੀ ਉਹਦੇ ਮਤਲਬ ਤਦ ਇਹਦੇ ਤੋਂ ਹੋਰ ਹੀ ਨਾਵ ਬੋਲਗੇ ਤੇ ਇਹ ਦੇਖਦੇ ਇਹਦੇ ਖਿਲਾਫ ਪਹਿਲਾਂ ਵੀ ਤਿੰਨ ਮੁਕਦਮੇ ਦਰਜ ਨੇ ਜੋ ਅੰਡਰ ਟ੍ਰਾਇਲ ਹੈ ਇਹ ਕਾਫੀ ਕ੍ਰਿਮੀਨਲ ਨੇਚਰ ਦਾ ਬੰਦਾ ਹੈ ਤੇ ਇਹ ਸਾਨੂੰ ਬੰਟਰ ਸੀ ਤੇ ਹੁਣ ਸਾਡੇ ਰਕੇ 54 ਗ੍ਰੰਥੀ ਰੋਣੇ ਕੋਈ ਨਹੀਂ ਹੈ ਉਹ ਸੀਰ ਜੀ ਤੁਹਾਨੂੰ ਵੀ ਅੰਡਰ ਟ੍ਰਾਇਲ ਨੇ